ਲਓ ਜੀ, ਇੱਕ ਗੱਲ ਦੀ ਸਮਝ ਨਹੀਂ ਆ ਰਹੀ ਵੀ ਇਹਨਾਂ ਦੋਨਾਂ ਬਿਲਡਿੰਗਾਂ 'ਚ ਉੱਚੀ ਬਿਲਡਿੰਗ ਕਿਹੜੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੇ, ਕਿਉਂਕਿ ਦੇਖਣ 'ਚ ਤਾਂ ਆਇਆ ਲੱਗ ਰਹੀ, ਪਰ ਮੈਨੂੰ ਸ਼ਾਇਦ ਲੱਗਦਾ ਵੀ ਇਹਦਾ ਉੱਚੇ ਹੋਣ ਦਾ ਜ਼ਿਆਦਾ ਸੰਭਾਵਨਾ ਹੈ। ਇੱਕ ਆਹ ਦੇਖੋ ਇੱਧਰ, ਕੁਛ ਨਹੀਂ ਸਮਝ ਆ ਰਿਹਾ ਕਿਹੜੀ ਉੱਚੀ ਕਿਹੜੀ ਨੀਵੀਂ। ਯੂ ਐਸ ਏ ਦੀਆਂ ਬਿਲਡਿੰਗਾਂ ਦੇ ਕਿਆ ਨਜ਼ਾਰੇ ਦੇਖੋ ਜੀ, ਇੱਕ ਤੋਂ ਇੱਕ ਬਿਲਡਿੰਗ ਔਰ ਡਿਜ਼ਾਈਨਿੰਗ ਦੇਖੋ ਇਹਨਾਂ ਦੀ ਕਿੰਨੀ ਟੌਪ ਕਲਾਸ ਦੀ ਕੀਤੀ। ਲਓ ਜੀ, ਸ਼ਾਮ ਦੇ ਵੱਜ ਗਏ ਨੇ ਸਾਢੇ ਪੰਜ ਔਰ ਸ਼ਾਮ ਦਾ ਵਿਊ ਦੇਖ ਲਓ ਇੱਕ ਵਾਰੀ। ਇਹ ਸਾਰਾ Manhattan city ਦਾ ਵਿਊ ਹੈ ਜੋ ਤੁਸੀਂ ਦੇਖ ਰਹੇ ਹੋ ਸੱਜੇ ਖੱਬੇ। ਉਹ ਬਿਲਕੁਲ ਸਾਹਮਣੇ ਸਟੈਚੂ ਆਫ ਲਿਬਰਟੀ। ਤਾਂ ਅਸੀਂ ਕਾਫੀ ਘੁੰਮ ਫਿਰ ਕੇ ਆਏ ਹਾਂ, ਹੁਣ ਲੱਤਾਂ ਵੀ ਦਰਦ ਕਰਨ ਲੱਗ ਗਈਆਂ ਨੇ ਤੇ ਚੱਲਦੇ ਹਾਂ ਕਾਰ ਪਾਰਕਿੰਗ ਵੱਲ ਨੂੰ। ਬਿਲਕੁਲ ਸਾਹਮਣੇ ਇਸ ਸਾਈਡ ਨੂੰ ਆਪਾਂ ਗੱਡੀ ਦੀ ਪਾਰਕਿੰਗ ਕੀਤੀ ਸੀ, ਇਸ ਬਿਲਡਿੰਗ ਦੇ ਬਿਲਕੁਲ ਬੈਕ ਸਾਈਡ ਤੇ। ਲਓ ਜੀ, ਮੌਸਮ ਹੋ ਗਿਆ ਖਰਾਬ। ਉਹਨਾਂ ਨੇ ਦੱਸਿਆ ਸੀ ਵੀ ਅੱਜ ਤੂਫਾਨ ਆਉਣ ਦੀ ਸੰਭਾਵਨਾ ਹੈ, ਇਸ ਕਰਕੇ ਥੋੜ੍ਹਾ ਜਿਹਾ ਜਲਦੀ ਨਿਕਲਦੇ ਹਾਂ। ਸਮੁੰਦਰ ਦੇ ਵਿੱਚ ਹਲਚਲ ਦੇਖੋ, ਹਵਾ ਚੱਲ ਰਹੀ ਨਾ, ਇਸ ਕਰਕੇ ਇਹ ਇਹਦੀ ਜਿਹੜੀ ਛੱਲਾਂ ਨੇ ਜ਼ਿਆਦਾ ਤੇਜ਼ ਹੁੰਦੀਆਂ ਜਾ ਰਹੀਆਂ ਨੇ ਕਿਉਂਕਿ ਮੌਸਮ ਖਰਾਬ। ਔਰ ਬਿਲਕੁਲ ਸਾਹਮਣੇ ਦਿਖਾਈ ਦੇ ਰਿਹਾ ਹੈ ਸਟੈਚੂ ਆਫ ਲਿਬਰਟੀ। ਇੱਥੇ ਆਪਾਂ ਅੱਜ ਗਏ ਸੀਗੇ ਫੈਰੀ ਨਾਲ। ਚਾਈਨੀਜ਼ ਰੈਸਟੋਰੈਂਟ ਇੱਥੇ ਸਭ ਤੋਂ ਜ਼ਿਆਦਾ ਨੇ ਚਾਈਨੀਜ਼ ਰੈਸਟੋਰੈਂਟ। ਔਰ ਜਿੰਨੇ ਕੁ ਮਾਲ ਮੈਂ ਦੇਖੇ ਨੇ ਔਰ ਮਾਲ ਦੇ ਵਿੱਚ ਜੋ ਲੋਕੀ ਜੌਬ ਕਰ ਰਹੇ ਨੇ, ਮੁੰਡੇ ਜਾਂ ਕੁੜੀਆਂ, ਉਹ ਵੀ ਸਾਰੇ ਚਾਈਨੀਜ਼। ਔਰ ਮੈਨੂੰ ਲੱਗਦਾ ਕਿ ਇੱਥੇ ਜ਼ਿਆਦਾਤਰ ਚਾਈਨੀਜ਼ ਦਾ ਹੀ ਬਿਜ਼ਨਸ ਹੋਏਗਾ। ਹੂੰ ਹੂੰ ਲੋ ਵੀ, ਪਾਣੀ ਪੀ ਪੀ ਕੇ ਬੁਰਾ ਹਾਲ ਹੋ ਗਿਆ। ਹੁਣ ਕੁਛ ਫਰੈਸ਼ ਫਰੂਟ ਲੈਂਦੇ ਆ ਜਿਹਦੇ ਨਾਲ ਥੋੜ੍ਹਾ ਜਿਹਾ ਅੰਦਰ ਹਲਕਾ ਹੋਵੇ, ਕਿਉਂਕਿ ਪਾਣੀ ਦੇ ਪੀਣ ਤੋਂ ਬਾਅਦ ਵੀ ਪਿਆਸ ਲੱਗੀ ਜਾਂਦੀ, ਇੰਨਾ ਗਰਮ ਮੌਸਮ ਇੱਥੇ ਬਸ ਕਰਾਤੀ।
ਛੋਟੀ ਜਿਹੀ ਇੱਕ ਸ਼ਾਪ ਹੈ ਇੱਥੇ, ਪਰ ਸਮਾਨ ਉਹਨੇ ਡਬਲ ਰੇਟ ਤੇ ਲਗਾਇਆ। ਨਾਰਮਲ ਜਿਹੀ ਗੱਲ ਹੀ, ਨਿਊਯਾਰਕ ਦੇ ਸੈਂਟਰ 'ਚ ਘੁੰਮ ਰਹੇ ਆਪਾਂ। ਇੱਕ ਆਹ ਬੜੀ ਵਧੀਆ ਚੀਜ਼ ਲੱਗੀ ਮੈਨੂੰ ਇੱਥੇ, ਇਹ ਚੀਜ਼ਾਂ ਬਣਾ ਕੇ ਰੱਖ ਛੱਡਦੇ ਨੇ ਔਰ ਤੁਸੀਂ ਇਹਦੀ ਪੈਕਿੰਗ ਬਣਾ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ। ਗਰਮ ਪਏ ਨੇ ਖਾਣੇ, ਜੇ ਕਿਸੇ ਨੇ ਲੈਣੇ ਹੋਣ। ਇਹ ਲਿਖਿਆ ਉੱਪਰ ਕਿਹੜੀ ਕਿਹੜੀ ਚੀਜ਼ ਹੈ। ਆਹ ਦੇਖੋ ਜੀ, ਸਾਈਕਲਾਂ ਵਾਲਿਆਂ ਵਾਸਤੇ ਇਹਨਾਂ ਨੇ ਕਿੰਨਾ ਵਧੀਆ ਰਸਤਾ ਬਣਾਇਆ ਸ਼ਹਿਰ ਦੇ ਅੰਦਰ, ਹਾਂ, ਬਿਲਕੁਲ ਸਾਫ ਸੁਥਰਾ। ਬਿਲਡਿੰਗ ਦੇਖੋ ਜੀ ਕਿੰਨੀ ਪੁਰਾਣੀ ਹੈ ਔਰ ਇੱਕ ਉਹ ਸਾਹਮਣੇ। ਲਓ ਜੀ, ਇਹ ਹੈਗੀ ਸੀ ਕਾਰ ਪਾਰਕਿੰਗ। ਇਹਨਾਂ ਨੇ ਦੇਖਦੇ ਹਾਂ ਹੁਣ ਸਾਡੇ ਤੋਂ ਕਿੰਨੇ ਚਾਰਜ ਕਰਦੇ ਨੇ। ਗੱਡੀ ਖੜੀ ਕਰਕੇ ਇੱਥੇ ਤੇ ਚਾਬੀ ਰੱਖ ਲੈਂਦੇ ਨੇ ਤੇ ਇੱਕ ਸਲਿੱਪ ਦੇ ਦਿੰਦੇ ਨੇ ਸਾਨੂੰ। ਸੋ ਅਸੀਂ ਆਏ ਸੀ ਤਕਰੀਬਨ ਇੱਥੇ ਦੋ ਕੁ ਵਜੇ ਨਾਲ ਔਰ ਹੁਣ ਟਾਈਮ ਹੋ ਚੁੱਕਿਆ ਹੈ ਸਾਢੇ ਛੇ, ਪੌਣੇ ਸੱਤ ਔਰ ਦੇਖਦੇ ਹਾਂ ਕਿੰਨੀ ਚਾਰਜਿੰਗ ਕਰਦੇ ਨੇ। ਹੂੰ ਤਿਹੱਤਰ ਡਾਲਰ ਚਾਰਜ। ਜੇ ਤੁਸੀਂ ਉਹਦਾ ਚਿਪ ਕਾਰਡ ਤੁਸੀਂ ਤੁਹਾਡੇ ਤੋਂ ਗਵਾਚ ਜਾਂਦਾ ਤਾਂ ਪੱਚੀ ਡਾਲਰ ਉਹਦੀ ਐਕਸਟਰਾ ਚਾਰਜਿੰਗ ਕਰਦੇ ਨੇ। ਲਓ ਜੀ, ਆ ਗਈ ਆਪਣੀ ਗੱਡੀ। ਲੈ ਵੀ ਚੈੱਕ ਕਰ ਲਈਏ ਸਮਾਨ।
ਲਓ ਜੀ, ਆਪਾਂ ਹੁਣ ਚੱਲਦੇ ਹਾਂ।
ਇਹਨੇ ਜਿੱਦਾਂ ਖਾਣੇ ਆਰਡਰ ਕੀਤੇ ਹੋਣਗੇ ਉਹਨਾਂ ਵਾਸਤੇ ਥੱਲੇ ਆ ਕੇ ਵੇਟ ਕਰਦੇ ਪਏ ਨੇ ਉਹ ਡਿਲੀਵਰੀ ਵਾਲੇ।
ਹਾਂ, ਠੀਕ ਠੀਕ ਓਕੇ ਓਕੇ।
ਫਾਇਰ ਬ੍ਰਿਗੇਡ ਆ ਗਈ ਪਿੱਛੇ। ਇਹ ਹੈਗੀ ਜੀ ਸਟਰੀਟ ਸਾਰੀ ਜਗਮਗ ਜਗਮਗ ਕਰਦੀ ਰਾਤ ਨੂੰ। ਔਰ ਇੱਧਰ ਵੀ। ਔਰ ਇੱਧਰ ਦੇਖੋ ਬਿਲਡਿੰਗ, ਇਹ ਸਾਰੇ ਆਫਿਸ ਬਣੇ ਨੇ ਉੱਪਰ। ਖਾਸ ਕਰਕੇ ਮਨਹਾਟਨ ਦੇ ਵਿੱਚ ਸਾਰੇ ਆਫਿਸ ਹੀ ਨੇ। ਰਹਿੰਦੇ ਤਾਂ ਲੋਕੀ ਬਹੁਤ ਘੱਟ ਹੋਣੇ ਨੇ ਇੱਥੇ, ਸ਼ਾਇਦ ਹੋ ਵੀ ਸਕਦਾ ਰਹਿੰਦੇ ਵੀ ਹੋਣ, ਪਰ ਆਹ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਸਾਰੇ ਦੇ ਸਾਰੇ ਆਫਿਸ ਨੇ। ਸਾਰੇ ਨਿਊਯਾਰਕ ਤੋਂ ਲੋਕੀ ਇੱਥੇ ਕੰਮ ਕਰਨ ਆਉਂਦੇ ਨੇ। ਸਵੇਰੇ ਵੀ ਰਸ਼ ਔਰ ਸ਼ਾਮੀ ਵੀ ਰਸ਼, ਬਹੁਤ ਜ਼ਿਆਦਾ ਰਸ਼ ਇੱਥੇ,
ਹਾਂ।
ਕਿਉਂਕਿ ਸਾਰੇ ਮੇਨ ਆਫਿਸ ਇੱਥੇ ਹੀ ਬਣੇ ਹੋਏ ਨੇ ਨਿਊਯਾਰਕ ਦੇ ਅੰਦਰ। ਸੋ ਆਪਾਂ ਜਿਹੜਾ ਨੈਕਸਟ ਪਲਾਨ ਹੈਗਾ ਉਹ ਹੈਗਾ ਟਾਈਮ ਸਕੁਏਅਰ ਨੂੰ ਐਕਸਪਲੋਰ ਕਰਨ ਦਾ, ਪਰ ਜਿਹੜਾ ਉਹਦਾ ਮਜ਼ਾ ਹੈ ਅਸਲੀ ਉਹ ਰਾਤ ਦੇ ਟਾਈਮ ਹੀ ਹੈ, ਕਿਉਂਕਿ ਜਦੋਂ ਲਾਈਟਿੰਗ ਕਰਦੇ ਨੇ ਰਾਤ ਨੂੰ ਤਾਂ ਕੁਛ ਹੋਰ ਹੀ ਮਜ਼ਾ ਹੁੰਦਾ। ਔਰ ਆਹ ਦੇਖੋ ਕਿੱਦਾਂ ਲਿਫਟ ਆ ਰਹੀ ਥੱਲੇ ਨੂੰ। ਇਹਦਾ ਕਾਰਨ ਇਹ ਕਿ ਇੱਥੇ ਕੰਸਟਰਕਸ਼ਨ ਚੱਲ ਰਹੀ ਅਤੇ ਉਹ ਕੰਸਟਰਕਸ਼ਨ ਦੀ ਵਜ੍ਹਾ ਨਾਲ ਇਹਨਾਂ ਨੇ ਲਿਫਟ ਬਾਹਰੋਂ ਦੀ ਕੀਤੀ ਹੋਣੀ। ਜਿਹੜੇ ਬੰਦੇ ਨੇ ਬਿਲਡਿੰਗਾਂ ਦਾ ਚਾਅ ਲਾਉਣਾ ਤਾਂ ਉਹਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਇੱਕ ਵਾਰੀ ਨਿਊਯਾਰਕ Manhattan city ਦੇ ਵਿੱਚ, ਕਿਉਂਕਿ ਇੱਥੇ ਦੀਆਂ ਬਿਲਡਿੰਗਾਂ ਜਿਹੜੀਆਂ ਨੇ ਉਹ ਦੁਨੀਆ ਦੇ ਵਿੱਚ ਮੰਨੀਆਂ ਪਰਮੰਨੀਆਂ ਬਿਲਡਿੰਗਾਂ ਦੇ ਵਿੱਚ ਨੇ। ਲਓ ਜੀ, ਬਲੈਂਸੀਆ ਦਾ ਵੀ ਸ਼ੋਰੂਮ ਦੇਖ ਲਓ ਇੱਕ ਵਾਰੀ, ਬਹੁਤ ਹੀ ਮਹਿੰਗਾ ਬ੍ਰੈਂਡ ਹੈ, ਤੁਹਾਨੂੰ ਪਤਾ ਹੀ ਹੋਣਾ ਇਹਦੇ ਬਾਰੇ।
ਬਲਾਂਕ ਮੋਂਟ ਬਲਾਂਕ।
ਯੂ ਐਸ ਏ ਦੇ ਵਿੱਚ ਇੱਕ ਚੀਜ਼ ਦੇਖੀ ਬਹੁਤ ਜ਼ਿਆਦਾ ਮੈਂ ਨੋਟ ਕੀਤੀ ਕਿ ਜ਼ਿਆਦਾਤਰ ਜਿਹੜੇ ਇੱਥੇ ਰੋਡ ਨੇ ਉਹ ਵਨ ਵੇ ਨੇ ਔਰ ਕਿਤੇ ਕਿਤੇ ਇਹਨਾਂ ਨੇ ਜੋ ਟੂ ਵੇ ਬਣਾਏ ਹੋਏ ਨੇ, ਨਹੀਂ ਤਾਂ ਜ਼ਿਆਦਾਤਰ ਵਨ ਵੇ ਨੇ। ਔਰ ਸਾਹਮਣੇ ਬਿਲਡਿੰਗਾਂ ਦੇਖੋ ਤੁਸੀਂ ਦੋ, ਆਸਮਾਨ ਨੂੰ ਛੂੰਹਦੀ ਹੋਈਆਂ, ਇੱਦਾਂ ਲੱਗਦਾ ਜਿੱਦਾਂ ਬੱਦਲ ਦੇ ਅੰਦਰ ਬੱਦਲਾਂ ਦੇ ਅੰਦਰ ਜਾ ਰਹੀਆਂ ਨੇ। ਨਿਊਯਾਰਕ ਦਾ ਇੱਕ ਰਸ਼, ਤੌਬਾ ਤੌਬਾ, ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ। ਕੁਝ ਸਾਲ ਪਹਿਲਾਂ ਤਾਂ ਇੱਥੇ ਯੈਲੋ ਕੈਬ ਦੀਆਂ ਜੋ ਟੈਕਸੀਆਂ ਸੀ ਉਹ ਬਹੁਤ ਜ਼ਿਆਦਾ ਚੱਲਦੀਆਂ ਹੁੰਦੀਆਂ ਸੀ। ਨੱਬੇ ਪਰਸੈਂਟ ਮੈਂ ਦੇਖਿਆ ਸੀ ਕਿ ਯੈਲੋ ਕੈਬ ਹੀ ਹੁੰਦੀ ਸੀ, ਪਰ ਹੁਣ ਯੈਲੋ ਕੈਬ ਬਹੁਤ ਘੱਟ ਚੁੱਕੀ ਹੈ ਕਿਉਂਕਿ ਊਬਰ ਆ ਗਈ ਹੈ। ਊਬਰ ਦੇ ਵਿੱਚ ਤੁਸੀਂ ਪ੍ਰਾਈਵੇਟ ਗੱਡੀਆਂ ਯੂਜ਼ ਕਰ ਸਕਦੇ ਹੋ, ਜਿਹੜਾ ਮਰਜ਼ੀ ਕਲਰ। ਹੋਰ ਕਾਫੀ ਟੈਕਸੀ ਆ ਗਈਆਂ, ਟੈਸਲਾ ਜਿੱਦਾਂ ਹੋ ਗਿਆ। ਸੋ ਇਸ ਕਰਕੇ ਯੈਲੋ ਕੈਬ ਦੀ ਥੋੜ੍ਹੀ ਜਿਹੀ ਕਦਰ ਘੱਟ ਚੁੱਕੀ ਹੈ ਹੁਣ, ਨਹੀਂ ਤਾਂ ਪਹਿਲਾਂ ਨੱਬੇ ਪਰਸੈਂਟ ਦੇ ਆਸ-ਪਾਸ ਸਿਰਫ ਯੈਲੋ ਕੈਬ ਹੀ ਸੀ।
Can you come a video
ਸੋ ਜੀ ਇਹ ਹੈਗਾ ਟਾਈਮ ਸਕੁਅਰ। ਇੱਥੇ ਜਿਹੜੀਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਐਡਸ ਚੱਲਦੀਆਂ ਨੇ, ਸਕਰੀਨਾਂ, ਮੂਵੀਜ਼ ਦੀ ਐਡ, ਤਰ੍ਹਾਂ ਤਰ੍ਹਾਂ ਦੇ ਜੋ ਰੰਗ ਬਰੰਗੀਆਂ ਐਡ ਦੇਖਣ ਨੂੰ ਮਿਲਣਗੀਆਂ। ਸੋ ਇਹਦਾ ਜਿਹੜਾ ਅਸਲੀ ਨਜ਼ਾਰਾ ਉਹ ਜਦੋਂ ਪੂਰਾ ਹਨੇਰਾ ਹੋ ਜਾਏਗਾ ਤਾਂ ਫਿਰ ਕੁਛ ਅਲੱਗ ਹੀ ਵਿਊ ਹੋਏਗਾ। ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਸ਼ਾਇਦ ਇਸ ਵੀਡੀਓ 'ਚ ਦਿਖਾਉਣ ਦੀ, ਨਹੀਂ ਹੋਇਆ ਤਾਂ ਨੈਕਸਟ ਵੀਡੀਓ ਦੇ ਵਿੱਚ ਤੁਸੀਂ ਪੂਰਾ ਨਜ਼ਾਰਾ ਲਓਗੇ ਟਾਈਮ ਸਕੁਅਰ ਦਾ। ਸੋ ਜੀ ਬਹੁਤ ਹੀ ਸੋਹਣਾ ਲੱਗਿਆ ਮੈਨੂੰ Manhattan city ਔਰ ਇੱਧਰ ਟਾਈਮ ਸਕੁਅਰ ਵਾਲਾ ਪਾਸਾ। ਤਾਂ ਹੌਲੀ ਹੌਲੀ ਲਾਈਟਾਂ ਜਗਣੀਆਂ ਸ਼ੁਰੂ ਹੋ ਗਈਆਂ ਨੇ ਤੇ ਵਿਊ ਸੋਹਣਾ ਹੁੰਦਾ ਜਾ ਰਿਹਾ। ਠੀਕ ਹੈ ਜੀ, ਮਿਲਾਂਗੇ ਇੱਕ ਨਵੇਂ ਦਿਨ ਔਰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।